ਹਿੰਮਤਪੁਰੀਆ। ਰਾਜੂ ਜੀ ਤੋਂ ਬਾਅਦ ਇਕਬਾਲ ਲੋਹੀਆ ਜੀ, ਜਿਹੜੇ ਕਿ ਬਹੁਤ ਹੀ ਵਧੀਆ ਸਿੰਗਰ ਨੇ, ਸਾਡੇ ਸਤਿਕਾਰਯੋਗ ਮੋਦਨ ਸਿੰਘ ਲੋਹੀਆ ਜੀ ਦੇ ਫਰਜ਼ੰਦ ਇਕਬਾਲ ਸਿੰਘ ਲੋਹੀਆ, ਉਹ ਤਿਆਰ ਹੈ ਜੀ।
Hello hello. ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਨਾਰਾ, ਰਸਨਾ ਕਰੋ ਪਵਿੱਤਰ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲ ਮਿੱਟੀ ਦੇ ਸਮਾਗਮ ਬਾਪੂ ਅਵਤਾਰ ਸਿੰਘ ਪ੍ਰੇਮੀ ਦੀ ਯਾਦ ਨੂੰ ਸਮਰਪਿਤ ਪੰਜਾਬੀ ਗੀਤ ਕਲਾ ਮੰਚ ਪੰਜਾਬ ਵੱਲੋਂ ਬਹੁਤ ਵੱਡੇ ਉਪਰਾਲੇ ਨਾਲ ਜੋ ਦੂਸਰੀ ਵਾਰ ਕਰਵਾਇਆ ਜਾ ਰਿਹਾ ਹੈ। ਪੰਡਾਲ ਦੇ ਵਿੱਚ ਔਰ ਮੰਚ ਦੇ ਵਿੱਚ ਉੱਘੀਆਂ ਪਹੁੰਚੀਆਂ ਹੋਈਆਂ ਸ਼ਖਸੀਅਤਾਂ, ਮੇਰੇ ਉਸਤਾਦਾਂ ਦੀ ਦੁਨੀਆ ਦੇ ਵਿੱਚੋਂ ਮੇਰੇ ਉਸਤਾਦ ਬਾਪੂ ਦਰਸ਼ਨ ਸਿੰਘ ਜੀ ਭੰਮੇ, ਬਾਪੂ ਗੁਰਦੱਤਾ ਸਿੰਘ ਜੀ ਸੰਧੂ, ਬਾਪੂ ਜਨਕ ਸੰਗਤ ਜੀ, ਬਾਪੂ ਬਿੱਕਰ ਸਿੰਘ ਜੀ ਬਜੋਗੀ ਅਤੇ ਬਹੁਤ ਹੀ ਸੁਲਝੇ ਹੋਏ ਉੱਘੇ ਗੀਤਕਾਰ, ਬੜੇ ਸਤਿਕਾਰ ਨਾਲ ਨਾਂ ਲਿਆ ਜਾਂਦਾ ਅਮਰੀਕ ਸਿੰਘ ਜੀ ਤਲਵੰਡੀ ਅਤੇ ਹੋਰ ਬਹੁਤ ਹੀ ਮਹਾਨ ਪਹੁੰਚੀਆਂ ਹੋਈਆਂ ਕਲਮਾਂ। ਜੇ ਮੈਂ ਸਾਰਿਆਂ ਦੇ ਨਾਂ ਲਵਾਂ ਤਾਂ ਮੇਰੇ ਹਿਸਾਬ ਨਾਲ ਮੇਰਾ ਸਾਰਾ ਟਾਈਮ ਨਾਂ ਲੈਣ 'ਚ ਲੰਘ ਜੂ, ਤੇ ਜੇ ਮੈਂ ਗੱਲ ਕਰਾਂ ਸੁਣਾਉਣ ਦੀ, ਫਿਰ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਪਰ ਸਰੋਤਾ ਜੀ ਦੀ ਬੇਨਤੀ ਨੂੰ ਮੰਨਦਾ ਹੋਇਆ ਮੈਂ ਇੱਕ ਕੋਸ਼ਿਸ਼ ਦੇ ਰਾਹੀਂ ਹਾਜ਼ਰੀ ਲਵਾਉਣੀ ਚਾਹੁੰਦਾ। ਪ੍ਰਵਾਨ ਕਰਿਓ, ਮੈਨੂੰ ਉਮੀਦ ਹੈ ਤੁਸੀਂ ਮਾਣ ਬਖਸ਼ੋਗੇ। ਝੂਠੇ ਯਾਰ ਜਹਾਨ ਤੇ ਖੜੇ ਫਿਰਨ ਲੱਖਾਂ, ਸੱਚਾ ਯਾਰ ਬਣਾਉਣਾ ਇੱਕ ਔਖਾ। ਪਿਆਰ ਪਿਆਰ ਪੁਕਾਰਦੀ ਫਿਰੇ ਦੁਨੀਆ, ਤੇ ਸੱਚਾ ਪਿਆਰ ਨਿਭਾਉਣਾ ਨਹੀਂ ਸੌਖਾ। ਉੱਚਾ ਯਾਰ ਦੇ ਦਰਾਂ ਤੋਂ ਕੋਈ ਡਰ ਨਹੀਂ, ਬੂਹੇ ਯਾਰ ਦੇ ਤੇ ਬਹਿ ਕੇ ਪੈਂਦੀ ਕਰਨੀ। ਉੱਚਾ ਯਾਰ ਦੇ ਦਰਾਂ ਤੋਂ ਕੋਈ ਡਰ ਨਹੀਂ, ਬੂਹੇ ਯਾਰ ਦੇ ਤੇ ਬਹਿ ਕੇ ਪੈਂਦੀ ਕਰਨੀ। ਓਏ ਦਿਲ ਚੋਂ ਪੁਕਾਰ ਸੱਜਣਾ, ਸੀਸ ਯਾਰ ਦਿਆਂ ਕਦਮਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ, ਦੇਊਗਾ ਬੇੜੇ ਤਾਰ ਸੱਜਣਾ। ਉਹ ਸੱਚੇ ਯਾਰ ਦਾ ਜਿਹੜਾ ਵੀ ਗਿਆ ਹੋਵੇ, ਉਹ ਤਾਂ ਦੁਨੀਆ ਦਾ ਛੱਡ ਜਾਂਦਾ ਮੋਹ ਬਈ। ਸੱਚੇ ਯਾਰ ਦਾ ਜਿਹੜਾ ਵੀ ਗਿਆ ਹੋਵੇ, ਉਹ ਤਾਂ ਦੁਨੀਆ ਦਾ ਛੱਡ ਜਾਂਦਾ ਮੋਹ ਬਈ। ਉਂਝ ਦੇਖਣ ਨੂੰ ਲੱਗਦੇ ਆ ਦੋ ਬਈ, ਉਂਝ ਦੇਖਣ ਨੂੰ ਲੱਗਦੇ ਆ ਦੋ ਬਈ, ਤੇ ਹੁੰਦੇ।
ਦੀ ਇੱਕ ਤਾਰ ਸੱਜਣਾ, ਸੀਸ ਯਾਰ ਦਿਆਂ ਕਦਮਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ। ਉਹ ਸੀਸ ਗੁਰੂ ਦੇ ਚਰਨਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ, ਦੇਊਗਾ ਬੇੜੇ ਤਾਰ ਸੱਜਣਾ। ਉਹ ਜਿਹੜਾ ਯਾਰ ਦੀ ਮਾਲਾ ਦਾ ਬਣੇ ਮਣਕਾ, ਤਰ ਜਾਮਦਾ ਤੇ ਲੱਗਦਾ ਨੀ ਠਣਕਾ। ਜਿਹੜਾ ਯਾਰ ਦੀ ਮਾਲਾ ਦਾ ਬਣੇ ਮਣਕਾ, ਤਰ ਜਾਮਦਾ ਤੇ ਲੱਗਦਾ ਨੀ ਠਣਕਾ। ਦੇਖ ਸਦਨਾ ਕਸਾਈ ਨਾਲੇ ਗਣਕਾ, ਦੇਖ ਸਦਨਾ ਕਸਾਈ ਨਾਲੇ ਗਣਕਾ, ਗਏ ਜਨਮ ਸੁਧਾਰ ਸੱਜਣਾ। ਉਹ ਸੀਸ ਯਾਰ ਦੇ ਕਦਮਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ। ਸੀਸ ਗੁਰੂ ਦੇ ਚਰਨਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ, ਦੇਊਗਾ ਬੇੜੇ ਤਾਰ ਸੱਜਣਾ। ਉਹ ਮੀਰਾਂ ਬਾਈ ਨਾਈ ਨਾਲ ਰਵਿਦਾਸ ਦੇ ਨਾਮ ਜਪਦੀ ਸੀ ਨਾਲ ਸਵਾਸ ਸਵਾਸ ਦੇ। ਉਹ ਮੀਰਾਂ ਬਾਈ ਲਾਈ ਨਾਲ ਰਵਿਦਾਸ ਦੇ ਨਾਮ ਜਪਦੀ ਸੀ ਨਾਲ ਸਵਾਸ ਸਵਾਸ ਦੇ। ਉਹਨੇ ਨਾਲ ਸੀ ਨਿਭਾਈ ਵਿਸ਼ਵਾਸ ਦੇ, ਉਹਨੇ ਨਾਲ ਸੀ ਨਿਭਾਈ ਵਿਸ਼ਵਾਸ ਦੇ, ਗਵਾਹ ਹੈ ਸੰਸਾਰ ਸੱਜਣਾ। ਉਹ ਸੀਸ ਯਾਰ ਦੇ ਕਦਮਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ। ਉਹ ਸੀਸ ਗੁਰੂ ਦੇ ਕਦਮਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ, ਦੇਊਗਾ ਬੇੜੇ ਤਾਰ ਸੱਜਣਾ। ਉਹ ਯਾਰੀ ਦੇਖ ਲੈ ਕ੍ਰਿਸ਼ਨ ਸੁਦਾਮੇ ਦੀ, ਆਈ ਨਿਭਦੀ ਪਤਾ ਨੀ ਕਿਹੜੇ ਜਾਮੇ ਦੀ। ਉਹ ਯਾਰੀ ਦੇਖ ਲੈ ਕ੍ਰਿਸ਼ਨ ਸੁਦਾਮੇ ਦੀ, ਆਈ ਨਿਭਦੀ ਪਤਾ ਨੀ ਕਿਹੜੇ ਜਾਮੇ ਦੀ। ਉਥੇ ਲੋੜ ਨਹੀਂ ਹੁੰਦੀ ਕੋਈ ਡਰਾਮੇ ਦੀ, ਉਥੇ ਲੋੜ ਨਹੀਂ ਹੁੰਦੀ ਕੋਈ ਡਰਾਮੇ ਦੀ, ਤੇ ਜਿੱਥੇ ਹੁੰਦਾ ਪਿਆਰ ਸੱਜਣਾ। ਆਹ ਸੀਸ ਯਾਰ ਦੇ ਕਦਮਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ। ਸੀਸ ਗੁਰੂ ਦੇ ਕਦਮਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ, ਦੇਊਗਾ ਬੇੜੇ ਤਾਰ ਸੱਜਣਾ। ਉਹ ਯਾਰੀ।
ਦੇਖ ਲੈ ਤੂੰ ਰਾਮ ਹਨੂਮਾਨ ਦੀ ਫੋਟੋ ਸੀਨੇ 'ਚ ਵਸਾ ਲਈ ਉਹਨੇ ਧਿਆਨ ਦੀ। ਯਾਰੀ ਦੇਖ ਲੈ ਤੂੰ ਰਾਮ ਹਨੂਮਾਨ ਦੀ ਫੋਟੋ ਸੀਨੇ 'ਚ ਵਸਾ ਲਈ ਉਹਨੇ ਧਿਆਨ ਦੀ। ਲੋੜ ਪਈ ਸੀ ਜਦੋਂ ਵੀ ਇਮਤਿਹਾਨ ਦੀ, ਲੋੜ ਪਈ ਸੀ ਜਦੋਂ ਵੀ ਇਮਤਿਹਾਨ ਦੀ, ਰਿਹਾ ਸੀ ਆਗਿਆਕਾਰ ਸੱਜਣਾ। ਉਹ ਸੀਸ ਯਾਰ ਦਿਆਂ ਕਦਮਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ। ਸੀਸ ਗੁਰੂ ਦਿਆਂ ਕਦਮਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ। ਉਹ ਰਾਜੂ ਹਿੰਮਤਪੁਰੀ ਨੇ ਯਾਰੀ ਲਾਈ ਐ, ਵੇਖੀ ਆਪਣੇ ਹੀ ਯਾਰ ਚੋਂ ਖੁਦਾਈ ਐ। ਰਾਜੂ ਹਿੰਮਤਪੁਰੀ ਨੇ ਯਾਰੀ ਲਾਈ ਐ, ਵੇਖੀ ਆਪਣੇ ਹੀ ਗੁਰੂ ਚੋਂ ਖੁਦਾਈ ਐ। ਉਹਨੇ ਜ਼ਿੰਦਗੀ ਵਰਾਨ ਜੀ ਸਜਾਈ ਐ, ਉਹਨੇ ਜ਼ਿੰਦਗੀ ਵਰਾਨ ਜੀ ਸਜਾਈ ਐ, ਤੇ ਕਰਕੇ ਦੀਦਾਰ ਸੱਜਣਾ। ਉਹ ਸੀਸ ਯਾਰ ਦੇ ਕਦਮਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ। ਸੀਸ ਗੁਰੂ ਦੇ ਚਰਨਾਂ 'ਚ ਰੱਖ ਦੇ, ਦੇਊਗਾ ਬੇੜੇ ਤਾਰ ਸੱਜਣਾ, ਦੇਊਗਾ ਬੇੜੇ ਤਾਰ ਸੱਜਣਾ, ਦੇਊਗਾ ਬੇੜੇ ਤਾਰ ਸੱਜਣਾ। ਤਹਿ ਦਿਲੋਂ ਧੰਨਵਾਦ ਜੀ।